ਕਿ ਆਉਣ ਵਾਲੀਆਂ ਪੀੜ੍ਹੀਆਂ ਵੀ ਸਹੀ ਕੰਮ ਕਰਦੀਆਂ ਰਹਿਣ।
ਲਾਇਆ ਗਿਆ ਸਮਾਰਕ ਉਨ ਸ਼ਹੀਦਾਂ ਦੀ ਯਾਦ ਦੇ ਵਿੱਚ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਲਈ ਆਪਣੀ ਕੁਰਬਾਨੀ ਦਿੱਤੀ, ਤਾਂ ਕਿ ਜਿਹੜੇ ਆਉਣ ਵਾਲੀ ਪੀੜ੍ਹੀ ਹੈ ਸਾਡੀ, ਉਸ ਨੂੰ ਹਮੇਸ਼ਾ ਬੱਚੇ ਯਾਦ ਰੱਖ ਸਕਣ ਔਰ ਦੇਸ਼ ਦੀ ਜਿਹੜੀ ਆਜ਼ਾਦੀ ਕੀ ਅੱਜ ਹਵਾ ਅਸੀਂ ਲੈ ਰਹੇ ਹਾਂ, ਉਹ ਉਹਨਾਂ ਕੀ ਬਦੌਲਤ ਹੈ। ਔਰ ਇਹ ਜਿਹੜਾ ਕੰਮ ਕੀਤਾ ਹੈ, ਸ਼ਲਾਘਾਯੋਗ ਕੰਮ ਹੈ।
ਇਹ ਜੋ ਦੇਸ਼ ਭਗਤ ਸੀ, ਉਹਨਾਂ ਦੇ ਯਾਦ 'ਚ ਇਹਨਾਂ ਨੇ ਗੌਰਮੈਂਟ ਨੇ, ਪੰਜਾਬ ਗੌਰਮੈਂਟ ਨੇ ਲਾਇਆ ਜੀ, ਡੀਸੀ ਸਾਹਿਬ ਨੇ, ਤੇ ਅਸੀਂ ਬਹੁਤ ਖੁਸ਼ ਹਾਂ ਸਾਰੇ ਜਿਹੜੇ ਉੱਤਰਾਧਿਕਾਰੀ ਹਾਂ। ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ, ਦੇਸ਼ ਭਗਤਾਂ ਦੀ ਕੁਰਬਾਨੀਆਂ ਨੂੰ ਯਾਦ ਕੀਤਾ ਤੇ ਇਸ ਲਈ ਆਉਣ ਵਾਲੀ ਜਿਹੜੀ ਜਨਰੇਸ਼ਨ ਹੈ, ਉਹ ਵੀ ਇਸ ਨੂੰ ਯਾਦ ਰੱਖੂਗੀ ਇਹ ਕੁਰਬਾਨੀਆਂ ਦੇ ਮੁੱਦਾ। ਮੇਰਾ ਨਾਮ ਜਗਜੀਤ ਸਿੰਘ ਦਰਦੀ, ਮੈਂ ਵਜ਼ੀਰ ਸਿੰਘ ਦਰਦੀ ਦਾ ਪੋਤਾ, ਜਿਨ੍ਹਾਂ ਦੇ ਨਾਂ ਤੇ ਸੜਕ ਬਣੀ ਹੋਈ ਹੈ ਪਾਤੜਾਂ ਰੋਡ ਤੱਕ, ਵਜ਼ੀਰ ਸਿੰਘ ਦਰਦੀ ਮਾਰਗ।
ਅਸੀਂ ਇੱਥੇ ਆਜ਼ਾਦੀ ਸਮਾਰਕ ਦੇ ਉਦਘਾਟਨ ਲਈ ਇਕੱਠੇ ਹੋਏ ਹਾਂ ਤੇ ਜਦੋਂ ਮੈਂ ਐਸਡੀਐਮ ਸਮਾਣਾ ਫਰਵਰੀ 24 ਚ ਜੁਆਇਨ ਕੀਤਾ ਤਾਂ ਕੁਝ ਮਹੀਨੇ ਬਾਅਦ ਹੀ ਮੇਰੇ ਕੋਲ ਇਹ ਐਸੋਸੀਏਸ਼ਨ ਵੱਲੋਂ ਮੰਗ ਆਈ ਕਿ ਸਾਡਾ ਸ਼ਹੀਦੀ ਸਮਾਰਕ ਜਿਹੜਾ ਹੈਗਾ ਨਗਰ ਕੌਂਸਲ ਸਮਾਣਾ ਵੱਲੋਂ ਜਿਹੜਾ ਤਹਿਸੀਲ ਕੰਪਲੈਕਸ ਸਮਾਣਾ ਵਿਖੇ ਬਣਾਇਆ ਜਾਵੇ ਤੇ ਇਸ ਦੇ ਨਾਲ ਨਾਲ ਹੀ ਜਿਹੜੇ ਪਿੰਡਾਂ ਵਿੱਚ ਪਾਰਕ ਨੇ ਉੱਥੇ ਲਗਾਇਆ ਜਾਵੇ। ਜਦੋਂ ਮੇਰੇ ਕੋਲ ਇਹ ਮੰਗ ਪੱਤਰ ਆਇਆ ਸੀ, ਮਾਨਯੋਗ ਮੰਤਰੀ ਸਾਹਿਬ ਨਾਲ ਡਿਸਕਸ ਕੀਤਾ ਤਾਂ ਉਹਨਾਂ ਨੇ ਕਿਹਾ ਵੀ ਹਾਂ, ਇਸ ਕੰਮ ਨੂੰ ਜਲਦੀ ਤੋਂ ਜਲਦੀ ਪਹਿਲ ਦੇ ਆਧਾਰ ਤੇ ਕੀਤਾ ਜਾਵੇ। ਤੇ ਇਸ ਦੇ ਨਾਲ ਹੀ ਨਗਰ ਕੌਂਸਲ ਤੋਂ ਬਲਜਿੰਦਰ ਸਿੰਘ ਜੀ ਨੇ ਨਾਲ ਇਹ ਤੇ ਕੰਮ ਕਰਦੇ ਹੋਏ ਅਸੀਂ ਸਮਾਰਕ ਜਿਹੜਾ ਬਣਾਉਣ ਦਾ ਇਹ ਉਪਰਾਲਾ ਸ਼ੁਰੂ ਕੀਤਾ। ਤੇ ਬੜੀ ਇੱਕ ਜਿਹੜੀ ਹੈਗੀ ਆ ਅੱਜ ਇੱਕ ਅੱਛਾ ਸਟੈਪ ਹੈ, ਕਿਉਂਕਿ ਜਿੰਨੇ ਵੀ ਇੱਥੇ ਸੈਰ ਤੇ ਆਉਂਦੇ ਨੇ ਤੇ ਅਸੀਂ ਉੱਥੇ ਕੰਪਲੈਕਸ ਪਾਰਕ 'ਚ ਬੈਠਦੇ ਨੇ, ਜਦੋਂ ਆਪਾਂ ਆਪਣੇ ਜਿਨ੍ਹਾਂ ਨੇ ਫਰੀਡਮ ਫਾਈਟਰਸ ਨੇ ਆਜ਼ਾਦੀ ਲਈ ਆਪਣੇ ਕੁਰਬਾਨੀਆਂ ਦਿੱਤੀਆਂ, ਪਾਰਟੀਸਪੇਸ਼ਨ ਕੀਤੀ, ਤੇ ਜਦੋਂ ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਪੀੜ੍ਹੀ ਹੈ ਤੇ ਬੱਚੇ ਜਦੋਂ ਇੱਥੇ ਆ ਕੇ ਨਾ ਨਾਮ ਪੜ੍ਹਦੇ ਨੇ, it will be a source of inspiration for them. ਕਿਤੇ ਨਾ ਕਿਤੇ ਅਸੀਂ ਆਪਣੀ ਅੱਗੇ ਅੱਗੇ ਜਿਹੜੀ ਜ਼ਿੰਦਗੀ 'ਚ ਅੱਗੇ ਅੱਗੇ ਸਨ ਈਅਰ ਬਾਈ ਈਅਰ ਵੱਧ ਰਹੇ ਹਾਂ, ਤਾਂ ਆਪਾਂ ਆਪਣਾ ਜਿਹੜਾ ਬੇਸ ਹੈ, ਜਿਹਦੇ ਕਰਕੇ ਅੱਜ ਆਪਾਂ ਆਜ਼ਾਦੀ ਨੂੰ ਮਾਣ ਰਹੇ ਹਾਂ, ਉਹ ਚੀਜ਼ ਆਪਣੇ ਜ਼ਿਹਨ 'ਚ ਹਰ ਟਾਈਮ ਰਹਿਣੀ ਚਾਹੀਦੀ ਹੈ ਕਿ ਕਿਤੇ ਨਾ ਕਿਤੇ ਕੋਈ ਬੰਦਾ ਉਸ ਆਜ਼ਾਦੀ ਦੇ ਪਿੱਛੇ ਕੁਰਬਾਨ ਹੋਇਆ ਸੀ, ਉਹਨੇ ਲੜਾਈਆਂ ਲੜੀਆਂ ਸੀ, ਸੰਘਰਸ਼ ਲੜੇ ਸੀ, ਤਾਂ ਹੀ ਆਪਾਂ ਅੱਜ ਫਰੀਡਮ ਨਾਲ ਜੀ ਰਹੇ ਹਾਂ। ਤਾਂ ਇਹ ਉਹਦੇ ਲਈ ਇੱਕ ਬਹੁਤ ਅਹਿਮ ਰੋਲ ਹੋਊਗਾ ਕਿ ਅਸੀਂ ਜਿਹੜਾ ਹੈਗਾ ਇਹਦੇ ਲਈ ਜਿਹੜਾ ਹੈਗਾ ਐਸੋਸੀਏਸ਼ਨ ਦਾ ਵੀ ਬਹੁਤ ਯੋਗਦਾਨ ਰਿਹਾ ਕਿ ਜਿਹੜਾ ਇਸ ਚੀਜ਼ ਨੂੰ ਲੈ ਕੇ ਉਹਨਾਂ ਨੇ ਬੜਾ ਸਾਰੇ ਸਾਨੂੰ ਨਾਮ ਦਿੱਤੇ ਤੇ ਸਾਰਾ ਉਹਨਾਂ ਦੇ ਜਿਹੜੇ ਪਰਿਵਾਰ ਦੇ ਨਾਮ ਨੇ, ਤੇ ਇਹ ਇਸ ਤਰ੍ਹਾਂ ਹੀ ਪ੍ਰਸ਼ਾਸਨ ਵੱਲੋਂ ਅੱਗੇ ਤੋਂ ਵੀ ਫਰੀਡਮ ਫਾਈਟਰਸ ਲਈ ਹਰ ਤੌਰ ਤੇ ਮਦਦ ਕੀਤੀ ਜਾਊ।
ਜਿਹੜਾ ਇਹ ਸੁਪਰੀਮ ਸੈਕਰੀਫਾਈਸ ਕੀਤਾ ਹੋਇਆ ਸਾਡੇ ਆਜ਼ਾਦੀ ਘੁਲਾਟੀਆਂ ਨੇ ਸਾਡੀ ਆਜ਼ਾਦੀ ਲਈ, ਮੈਂ ਉਹਨਾਂ ਨੂੰ ਮੁਬਾਰਕਬਾਦ ਦਿੰਦਾ। ਉਹਨਾਂ ਦੀ ਯਾਦ ਦੇ ਵਿੱਚ ਜੋ ਅੱਜ ਅਸੀਂ ਇੱਥੇ ਸਥਾਪਿਤ ਕੀਤੇ ਉਹਨਾਂ ਦੇ ਨਾਮ ਲਿਖ ਕੇ, ਇਹ ਬਹੁਤ ਵੱਡਾ ਮਾਣ ਆ ਉਹਨਾਂ ਲਈ, ਉਹਨਾਂ ਨੂੰ ਦਿੱਤਾ ਜਾਣਾ ਚਾਹੀਦਾ ਸੀਗਾ। ਮੈਡਮ ਦਾ ਵੀ ਬਹੁਤ ਵੱਡਾ ਯੋਗਦਾਨ ਹੈ। ਜਦੋਂ ਇਹਨਾਂ ਨੂੰ ਆ ਕੇ ਮਿਲੇ ਆਜ਼ਾਦੀ ਘੁਲਾਟੀ ਹੈ ਉਹਨਾਂ ਦੀ ਸੰਸਥਾ, ਤਾਂ ਉਹਨਾਂ ਨੇ ਮੈਨੂੰ ਡਾਇਰੈਕਸ਼ਨ ਦਿੱਤੀ ਵੀ ਆਪਾਂ ਇੱਥੇ ਸਥਾਪਿਤ ਕਰਨਾ ਇੱਦਾਂ ਦਾ, ਤਾਂ ਅਸੀਂ ਇਹ ਤਿਆਰ ਕਰਾਇਆ, ਇੱਥੇ ਲਗਵਾਇਆ ਅੱਜ ਉਹਨਾਂ ਦੇ ਸਨਮਾਨ ਦੇ ਵਿੱਚ ਉਹਨਾਂ ਦੇ ਨਾਮ, ਤੇ ਸਾਨੂੰ ਵੀ ਬਹੁਤ ਖੁਸ਼ੀ ਹੈ।
ਠੀਕ ਹੈ ਸਰ।
ਧੰਨਵਾਦ ਜੀ।
ਸਾਡੇ ਦੇਸ਼ ਦਾ, ਸਾਡੀ ਕੌਮ ਦਾ ਇੱਕ ਬਹੁਤ ਵੱਡਾ ਸਰਮਾਇਆ ਨੇ ਆਜ਼ਾਦੀ ਘੁਲਾਟੀਏ, ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ, ਆਜ਼ਾਦੀ ਦੇ ਵਿੱਚ ਅਸੀਂ ਸਾਹ ਲੈ ਰਹੇ ਹਾਂ। ਸੋ ਉਹਨਾਂ ਦਾ ਅਸੀਂ ਕਦੇ ਦੇਣ ਨਹੀਂ ਦੇ ਸਕਦੇ। ਇਹ ਇੱਕ ਯਾਦਗਾਰ ਜੋ ਸਾਡੇ ਫਰੀਡਮ ਫਾਈਟਰ ਨੇ, ਉਹਨਾਂ ਦੇ ਨਾਮ ਤੇ ਪਿੰਡ ਇੱਥੇ ਅੱਜ ਉਹਨਾਂ ਦੀ ਯਾਦ ਨੂੰ ਸੁਸ਼ੋਭਿਤ ਕੀਤਾ ਗਿਆ ਹੈ ਨਗਰ ਕੌਂਸਲ ਸਾਡੇ ਸਮਾਣਾ ਵੱਲੋਂ ਤੇ ਸਮੁੱਚੇ ਪ੍ਰਸ਼ਾਸਨ ਵੱਲੋਂ। ਤੇ ਇਹਦੇ 'ਚ ਇਹ ਬਹੁਤ ਜਾਣੀ ਕਿ ਇੱਕ ਸ਼ਲਾਘਾਯੋਗ ਉਪਰਾਲਾ ਹੈ, ਕਿਉਂਕਿ ਜਿਹੜੀ ਸਾਡੀ ਨਵੀਂ ਜਨਰੇਸ਼ਨ ਹੈ, ਸ਼ਾਇਦ ਉਹਨਾਂ ਦੇ ਧਿਆਨ 'ਚ ਨਾ ਹੋਵੇ ਵੀ ਕਿਹੜੇ ਪਿੰਡ ਤੋਂ ਕਿਹੜਾ ਆਜ਼ਾਦੀ ਘੁਲਾਟੀਆ ਹੋਇਆ ਜਿਹਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਆਪਣਾ ਬੜਮੁੱਲਾ ਜਿਹੜਾ ਯੋਗਦਾਨ ਪਾਇਆ। ਤੇ ਇਹਦੇ ਤੇ 25 ਸਾਡੇ ਜਿਹੜੇ ਇਸ ਏਰੀਏ ਦੇ ਆਜ਼ਾਦੀ ਘੁਲਾਟੀ ਨੇ, ਉਹਨਾਂ ਦੇ ਨਾਮ ਲਿਖੇ ਗਏ ਨੇ, ਉਹਨਾਂ ਦੇ ਪਰਿਵਾਰਾਂ ਦੇ, ਆਪਣਾ ਉਹਨਾਂ ਦੇ ਬਜ਼ੁਰਗਾਂ ਦੇ ਨਾਮ ਲਿਖੇ ਗਏ ਨੇ, ਪਿੰਡ ਦੇ ਨਾਮ ਲਿਖੇ ਗਏ ਨੇ। ਇਹਦੇ ਨਾਲ ਉਹਨਾਂ ਦੀ ਯਾਦਗਾਰ ਹੈ ਜਿਹੜੀ ਉਹ ਮਤਲਬ ਹਮੇਸ਼ਾ ਬਰਕਰਾਰ ਰਹੂ। ਜਿੰਨੇ ਵੀ ਇੱਥੇ ਪਬਲਿਕ ਪਹੁੰਚੂਗੀ, ਉਹ ਜ਼ਰੂਰ ਇੱਕ ਵਾਰੀ ਇਹਦੇ ਤੇ ਧਿਆਨ ਮਾਰੂਗੀ ਵੀ ਸਾਡੇ ਜਿਹੜੇ ਆਜ਼ਾਦੀ ਘੁਲਾਟੀਏ ਨੇ ਕਿਹੜੇ ਕਿਹੜੇ ਸਾਡੇ ਏਰੀਏ ਦੇ ਹੋਏ ਨੇ। ਇਹ ਬਹੁਤ ਸ਼ਲਾਘਾਯੋਗ ਉਪਰਾਲਾ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, ਸਮਾਣਾ ਨਿਊਜ਼।